ਜੋ ਸਿੱਖਿਆ ਕ੍ਰਾਂਤੀ ਬਾਰੇ ਇਸ ਵੇਲੇ ਕਿਰਕਰੀ ਹੋ ਰਹੀ ਆ, ਇਹਦੇ ਕਈ ਵਜ੍ਹਾ ਵਾ, ਆਪਾਂ ਦੇਖ ਹੀ ਲਿਆ ਵਾ। ਔਰ ਸਭ ਤੋਂ ਪਹਿਲੀ ਵਜ੍ਹਾ ਤੇ ਇਹ ਵਾ ਕਿ ਇਹ ਜਿਹੜੇ ਫੰਡਸ ਜਿਨ੍ਹਾਂ ਦਾ ਇਸਤੇਮਾਲ ਕਰਕੇ ਸਿੱਖਿਆ ਕ੍ਰਾਂਤੀ ਲਿਆਉਣ ਦੀ ਆਮ ਆਦਮੀ ਪਾਰਟੀ ਸਰਕਾਰ, ਭਗਵੰਤ ਮਾਨ ਸਰਕਾਰ ਗੱਲ ਕਰ ਰਹੀ ਆ, ਭਾਜਪਾ ਦਾ ਕਹਿਣਾ ਵਾ ਔਰ ਸ਼ਾਇਦ ਸਹੀ ਵੀ ਆ ਕਿ ਇਹ ਸਾਰੇ ਸੈਂਟਰਲ ਫੰਡਸ ਆ। ਸਿੱਖਿਆ ਦੇ ਨਾਂ ਤੇ ਜਿਹੜੇ ਕੇਂਦਰ ਤੋਂ ਪੈਸੇ ਆਏ ਆ ਕਈ ਸਕੀਮਾਂ ਦੇ ਤਹਿਤ, ਉਹਨਾਂ ਦਾ ਇਹ ਪੈਸਾ ਵਰਤਿਆ ਜਾ ਰਿਹਾ ਵਾ ਔਰ ਇਹਦਾ ਪੈਸੇ ਦਾ ਇਹ ਲਾਭ ਲੈਣਾ ਚਾਹੁੰਦੇ ਆ, ਲਾਹਾ ਲੈਣਾ ਚਾਹੁੰਦੇ ਆ ਔਰ ਉਹਦੇ ਨਾਂ ਤੇ ਇਹ ਨੀਂਹ ਪੱਥਰ ਰੱਖ ਰਹੇ ਆ। ਵੈਸੇ ਤੇ ਸੈਂਟਰ ਨੂੰ ਸਟੇਟਾਂ ਨੂੰ ਵੱਧ ਪੈਸਾ ਦੇਣਾ ਚਾਹੀਦਾ ਵਾ ਔਰ ਸੈਂਟਰਲ ਨੂੰ ਵੀ ਇਹ ਕ੍ਰੈਡਿਟ ਨਹੀਂ ਕਲੇਮ ਕਰਨਾ ਚਾਹੀਦਾ, ਲੇਕਿਨ ਅਸਲੀਅਤ ਹੈ ਜੋ ਭਾਜਪਾ ਵਾਲੇ ਕਹਿ ਰਹੇ ਨੇ ਕਿ ਵਾਕਈ ਇਹ ਸਮਗਰਾ ਸਿੱਖਿਆ scheme, P M Shri school scheme ਔਰ ਹੋਰ ਵੀ ਬਹੁਤ ਸਾਰੀਆਂ ਸਕੀਮਾਂ ਦੇ ਤਹਿਤ ਇਹ ਪੈਸਾ ਆ ਰਿਹਾ ਵਾ, ਜਿਨ੍ਹਾਂ ਦਾ ਇਹ ਪੈਸਾ ਵਰਤੋਂ, ਜਿਹੜੇ ਪੈਸੇ ਦੀ ਵਰਤੋਂ ਕਰਕੇ ਇਹ ਨੀਂਹ ਪੱਥਰ ਲਾ ਰਹੇ ਆ। ਔਰ ਇਹਦਾ ਬੜੀ ਕਲੀਅਰ ਗੱਲ ਆ, ਨੀਂਹ ਪੱਥਰ ਤੇ ਵੈਸੇ ਨਹੀਂ ਲਾਉਣੇ ਚਾਹੀਦੇ, ਪਰ ਇਮਾਨਦਾਰੀ ਨਾਲ ਦੱਸ ਦਿਓ ਕਿ ਆਹ ਪੈਸਾ ਇੰਨਾ ਆਇਆ ਇਸ ਸਕੀਮ ਵਾਸਤੇ, ਇਹਨੂੰ ਇਸ ਤਰ੍ਹਾਂ ਅਸੀਂ ਵਰਤਿਆ, ਇਹਦੇ ਸਾਡਾ ਯੋਗਦਾਨ ਆ ਵਾ। ਪਾਰਦਰਸ਼ੀ ਤਰੀਕੇ ਨਾਲ ਜੋ ਅਸਲੀਅਤ ਹੈ ਆਪਾਂ ਨੂੰ ਦੱਸ ਦੇਣੀ ਚਾਹੀਦੀ ਆ। ਆਪਾਂ ਕਿਉਂ ਝੂਠ ਬੋਲਣਾ ਵਾ, ਕਿਉਂ ਆਪਾਂ ਉਸ ਚੀਜ਼ ਦਾ ਕ੍ਰੈਡਿਟ ਲੈਣਾ ਜਿਹੜਾ ਜਿਹਦਾ ਕ੍ਰੈਡਿਟ ਸਾਡਾ ਬਣਦਾ ਹੀ ਨਹੀਂ। ਸੋ ਮੇਰਾ ਖਿਆਲ ਹੈ ਕਿ ਇਹ ਜੋ ਹੋ ਰਿਹਾ ਵਾ, ਇਹਦੇ ਤੇ ਦੋ ਤਿੰਨ ਗੱਲਾਂ ਦੇ ਇਤਰਾਜ਼ਯੋਗ ਨੇ। ਇੱਕ ਤੇ ਅਰਵਿੰਦ ਕੇਜਰੀਵਾਲ ਔਰ ਮਨੀਸ਼ ਸਿਸੋਦੀਆ, ਉਹਨਾਂ ਦੀ ਪੰਜਾਬ ਸਰਕਾਰ ਦੇ ਵਿੱਚ ਕੋਈ ਉਹਨਾਂ ਦੀ ਉਹਨਾਂ ਕੋਲ ਅਹੁਦਾ ਨਹੀਂ ਕੋਈ। ਉਹ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਤੇ ਉਪ ਮੁੱਖ ਮੰਤਰੀ ਨੇ, ਪਾਰਟੀ ਦੇ ਸੀਨੀਅਰ ਲੀਡਰ ਨੇ, ਪਾਰਟੀ ਦੀ ਮੀਟਿੰਗ ਪ੍ਰੈਜ਼ਾਈਡ ਓਵਰ ਕਰੋ ਤੁਸੀਂ, ਲੇਕਿਨ ਇੱਥੇ ਤੁਸੀਂ ਆਪਣਾ ਨਾਂ ਜਿਹੜਾ ਵਾ ਉਹ ਨੀਂਹ ਪੱਥਰਾਂ ਦੇ ਉੱਤੇ ਕਿਵੇਂ ਲਿਖਵਾ ਸਕਦੇ ਜੀ, ਕਿਹੜੀ ਹੈਸੀਅਤ ਦੇ ਵਿੱਚ? ਇਹਦੇ ਕਰਕੇ ਵੀ ਬਹੁਤ ਜ਼ਿਆਦਾ ਕਿਰਕਰੀ ਹੋ ਰਹੀ ਆ। ਔਰ ਵਾਕਈ ਜੋ ਵਿਰੋਧੀ ਧਿਰ ਕਹਿ ਰਹੇ ਨੇ ਉਹ ਸਹੀ ਆ ਕਿ ਸਿੱਖਿਆ ਕ੍ਰਾਂਤੀ ਨਹੀਂ, ਪ੍ਰਚਾਰ ਕ੍ਰਾਂਤੀ ਆ, ਉਦਘਾਟਨ ਕ੍ਰਾਂਤੀ ਆ। ਇੱਕ ਨੀਂਹ ਪੱਥਰ ਤੇ ਉਹ ਵੀ ਪਖਾਨਿਆਂ ਦਾ, ਬਾਉਂਡਰੀ ਵਾਲ ਦਾ ਜਾਂ ਕਲਾਸਰੂਮਾਂ ਦਾ ਜਾਂ ਕੋਈ ਡੈਸਕ ਨਵੇਂ ਬਣਾਉਣ ਦਾ ਜਾਂ ਕੋਈ ਕੇਬਲ ਲਾਈਨ ਲਵਾ ਲਾਉਣ ਦਾ, ਉਹਦੇ ਤੇ ਤਿੰਨ ਤਿੰਨ ਨੀਂਹ ਪੱਥਰ ਤੇ ਨਾਂ ਮੁੱਖ ਮੰਤਰੀ। ਮੁੱਖ ਮੰਤਰੀ ਦਾ ਇੱਕ ਬਹੁਤ ਉੱਚਾ ਅਹੁਦਾ ਹੁੰਦਾ, ਉਹਨੂੰ ਆਪਾਂ ਇੰਨਾ ਨੀਵਾਂ ਨਾ ਕਰਾਈਏ। ਐਜੂਕੇਸ਼ਨ ਮਿਨਿਸਟਰ ਬਹੁਤ ਵੱਡਾ ਅਹੁਦਾ ਹੁੰਦਾ ਵਾ, ਸਾਰੀ ਸਿੱਖਿਆ ਕ੍ਰਾਂਤੀ ਵਾਕਈ ਲਿਆ ਸਕਦਾ ਜੋ ਲਿਆਉਣੀ ਚਾਹਵੇ, ਲੇਕਿਨ ਪਖਾਨਾ ਦੇ ਮੁਰੰਮਤ ਦਾ ਉਹਦੇ ਤੇ ਤਿੰਨ ਨਾਂ, ਮੁੱਖ ਮੰਤਰੀ ਦਾ ਨਾਂ, ਸਿੱਖਿਆ ਮੰਤਰੀ ਦਾ ਨਾਂ, ਫਿਰ ਲੋਕਲ ਐਮਐਲਏ ਦਾ ਨਾਂ, ਜਿਹਦਾ ਕੋਈ ਯੋਗਦਾਨ ਹੀ ਨਹੀਂ। ਸੋ ਉਹਨਾਂ ਤੋਂ ਸ਼ਾਇਦ ਪੁੱਛਿਆ ਵੀ ਨਹੀਂ ਜਾਂਦਾ। ਮੈਂ ਤੇ ਰਿਹਾ ਵਾਂ ਪਾਰਟੀ ਦੇ ਵਿੱਚ, ਸਰਕਾਰਾਂ ਦੇ ਵਿੱਚ, ਬਹੁਤੇ ਐਮਐਲਏ ਨੂੰ ਤਾਂ ਪੁੱਛਦਾ ਵੀ ਕੋਈ ਨਹੀਂਗਾ ਵੀ ਆਹ ਕਰੀਏ ਕਿ ਨਾ ਕਰੀਏ। ਔਰ ਇਹ ਵੀ ਪਤਾ ਲੱਗਾ ਵਾ ਕਿ ਬਹੁਤ ਸਾਰੇ ਟੀਚਰਸ ਨੇ ਜਿਹੜੇ ਨੀਂਹ ਪੱਥਰ ਬਣਾਏ ਨੇ, ਉਹਨਾਂ ਨੇ ਆਪਣੇ ਪੈਸਿਆਂ ਤੋਂ ਬਣਾਏ ਆ, ਉਹਨਾਂ ਦੀ ਵਿਚਾਰਿਆਂ ਦੀ ਰੀਇੰਬਰਸਮੈਂਟ ਨਹੀਂ ਹੋ ਰਹੀ। ਵੈਸੇ ਤੇ ਇਹ ਹੈ ਹੀ ਗਲਤ ਹੈ ਵੀ ਟੀਚਰਸ ਆਪਣੇ ਪੈਸਾ ਕਿਉਂ ਖਰਚਣ, ਉਹ ਤਾਂ ਤਨਖਾਹ ਲੈਂਦੇ ਆ ਵਿਚਾਰੇ, ਆਪਣਾ ਘਰ-ਬਾਰ ਚਲਾਉਂਦੇ ਆ। ਸੋ ਉਹਨਾਂ ਦਾ ਪੈਸਾ ਇੱਕਦਮ ਰੀਇੰਬਰਸ ਕਰਨਾ ਚਾਹੀਦਾ ਔਰ ਅੱਗੇ ਤੋਂ ਇਹ ਪਰੰਪਰਾ ਹੀ ਖਤਮ ਕਰ ਦੇਣੀ ਚਾਹੀਦੀ ਹੈ। ਔਰ ਆਹ ਨਵਾਂ ਜਿਹੜਾ ਫਰੀਦਕੋਟ ਦੇ ਡੀਸੀ ਨੇ ਮੀਟਿੰਗ ਸੱਦ ਕੇ ਫਿਰ ਉੱਥੋਂ ਦੇ ਡੀਈਓ ਨੇ ਜਿਹੜੀ ਚਿੱਠੀ ਲਈ ਹੈ, ਦੋ ਚਿੱਠੀਆਂ ਲਿਖੀਆਂ ਵੀ ਦਸ ਦਸ ਸਟੂਡੈਂਟਸ ਦਾ ਇੱਕ WhatsApp group ਬਣਾਓ, ਇੱਕ ਟੀਚਰ ਨੂੰ ਉਹਦਾ ਨੋਡਲ ਅਫਸਰ ਬਣਾਓ, ਔਰ ਨਿਗਾਹ ਰੱਖੋ ਇਹ ਸਟੂਡੈਂਟਸ ਤੇ। ਇਹ ਸਟੂਡੈਂਟਸ ਦੀ ਜਿਹੜੀ ਫੰਡਾਮੈਂਟਲ ਰਾਈਟ ਹੈ, ਮਨੁੱਖੀ ਅਧਿਕਾਰ ਹੈ, ਉਹਨਾਂ ਦੀ ਉਲੰਘਣਾ ਵਾ। ਤੁਸੀਂ ਕਿਸੇ ਨੂੰ ਮਜਬੂਰ ਨਹੀਂ ਕਰ ਸਕਦੇ ਵੀ ਤੁਸੀਂ ਸੋਸ਼ਲ ਮੀਡੀਆ ਦਾ ਹਿੱਸਾ ਬਣ। ਹੋ ਸਕਦਾ ਕੋਈ ਨਾ ਬਣਨਾ ਚਾਹਵੇ ਸੋਸ਼ਲ ਮੀਡੀਆ ਦਾ ਹਿੱਸਾ। ਔਰ ਸਿਰਫ ਇਹੋ ਹੀ ਨਹੀਂ, ਫਿਰ ਉਹਨਾਂ ਦੀ ਜ਼ਿੰਮੇਵਾਰੀ ਲਾਈ ਜਾ ਰਹੀ ਹੈ ਡੀਓ ਦੇ ਦੂਜੇ ਲੈਟਰ ਦੇ ਥਰੂ ਵੀ ਉਹ ਗਰੁੱਪ ਦੇ ਵਿੱਚ ਜਾ ਕੇ ਪਤਾ ਕਰਨ ਵੀ ਕੋਈ ਨਸ਼ੇ ਤੇ ਨਹੀਂ ਵੇਚ ਰਹੀ ਕੋਈ ਦੁਕਾਨ। ਉਹਨਾਂ ਦਾ ਕੰਮ ਥੋੜਾ ਵਾ ਇਹ। ਇਹ ਤੇ ਸਰਕਾਰ ਦਾ ਕੰਮ ਹੈ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਕੰਮ ਹੈ, ਪੁਲਿਸ ਦਾ ਕੰਮ ਹੈ ਜਾਂ ਹੈਲਥ ਡਿਪਾਰਟਮੈਂਟ ਦਾ ਕੰਮ ਹੈ ਜਾਂ ਡਰੱਗ ਡਿਪਾਰਟਮੈਂਟ ਦਾ ਕੰਮ ਹੈ। ਸਟੂਡੈਂਟਸ ਨੂੰ ਆਪਾਂ ਕਿਉਂ ਐਕਸਪੋਜ਼ ਕਰ ਰਹੇ ਹਾਂ ਇਸ ਕੰਮ ਦੇ ਵਿੱਚ? ਸਗੋਂ ਉਹਨਾਂ ਨੂੰ ਆਈਡੀਆਜ਼ ਦੇ ਰਹੇ ਹਾਂ ਵੀ ਦੁਕਾਨਾਂ ਦੇ ਵਿੱਚੋਂ ਨਸ਼ੇ ਮਿਲ ਸਕਦੇ ਆ, ਔਰ ਉਹਨਾਂ ਨੂੰ ਫਿਰ ਤੁਸੀਂ ਰਿਸਕ ਤੇ ਪਾ ਰਹੇ ਜੇ। ਉਹਨਾਂ ਦੀ ਸੁਰੱਖਿਆ ਜਿਹੜੀ ਆ ਉਹ ਉਹਨਾਂ ਨੂੰ ਸੁਰੱਖਿਆ ਤੋਂ ਖਤਰਾ ਹੋ ਸਕਦਾ ਵਾ, ਤਾਂ ਕਿ ਜੇ ਉਹ ਕਦੇ ਰਿਪੋਰਟ ਕਰੂਗਾ ਕਿ ਇਸ ਥਾਂ ਦੇ ਵਿੱਚ ਨਸ਼ੇ ਵਿਕਦੇ ਆ, ਉਹਨੂੰ ਵਿਚਾਰੇ ਤੋਂ ਉੱਤੇ ਹਮਲਾ ਹੋ ਸਕਦਾ ਵਾ, ਅਟੈਕ ਹੋ ਸਕਦਾ ਵਾ। ਇਹ ਕੀ ਕਰ ਰਹੇ ਅਸੀਂ? ਮੇਰੇ ਹਿਸਾਬ ਨਾਲ ਇਹ ਬਿਲਕੁਲ ਇਹ ਅਨਪੜ੍ਹਾਂ ਵਾਲਾ ਕੰਮ ਕਰ ਰਹੇ ਹਾਂ। ਆਪਾਂ ਨੂੰ ਬੇਸਿਕ ਪਤਾ ਹੀ ਨਹੀਂ ਕਿ ਸਰਕਾਰ ਦੇ ਅਧਿਕਾਰ ਕੀ ਹੁੰਦੇ ਆ, ਸਟੂਡੈਂਟਸ ਦੇ ਅਧਿਕਾਰ ਕੀ ਹੁੰਦੇ ਆ। ਇਸ ਚੀਜ਼ ਨੂੰ ਬਿਲਕੁਲ ਬੰਦ ਹੋਣਾ ਚਾਹੀਦਾ ਵਾ। ਔਰ ਮੇਰਾ ਖਿਆਲ ਆ ਕਿ ਇਹ ਜੋ ਵੀ ਹੋ ਰਿਹਾ ਵਾ, ਸਰਕਾਰ ਦੇ ਵਿੱਚ ਜਿਹੜੇ ਕੁਝ ਸਿਆਣੇ ਲੋਕ ਨੇ ਉਹਨਾਂ ਨੂੰ ਦਖਲ ਦੇਣਾ ਚਾਹੀਦਾ ਵਾ। ਔਰ ਨਾਲ ਹੀ ਮੇਰੇ ਖਿਆਲ ਰਾਜਪਾਲ, ਕਿਉਂਕਿ ਰਾਜਪਾਲ ਜਿਹੜਾ ਵਾ ਉਹ ਦਖਲ ਨਹੀਂ ਦੇ ਸਕਦਾ ਲੇਕਿਨ ਸਲਾਹ ਜ਼ਰੂਰ ਦੇ ਸਕਦਾ ਵਾ। ਰਾਜਪਾਲ ਨੂੰ ਮੁੱਖ ਮੰਤਰੀ ਨੂੰ ਸੱਦ ਕੇ ਸਲਾਹ ਦੇਣੀ ਚਾਹੀਦੀ ਹੈ ਵੀ ਜੋ ਕੁਝ ਤੁਸੀਂ ਕਰ ਰਹੇ ਜੇ ਗੈਰ ਸੰਵਿਧਾਨਿਕ ਆ, ਨੈਤਿਕ ਤੌਰ ਤੇ ਗਲਤ ਆ, ਇਹ ਕੰਮ ਤੁਸੀਂ ਨਾ ਕਰੋ। ਇਹ ਮੇਰਾ ਵਿਚਾਰ ਆ। ਔਰ ਵਾਕਈ ਜੇ ਅਸੀਂ ਆਪਾਂ ਜਿਹੜਾ ਵੱਡਾ ਵਰਡ ਕਿਉਂ ਕਹਿੰਦੇ ਸਿੱਖਿਆ ਕ੍ਰਾਂਤੀ, ਸ਼ਹੀਦ ਆਜ਼ਮ ਦਾ ਆਪਾਂ ਨਾਂ ਇਦਾਂ ਕਿਉਂ ਦੁਰਉਪਯੋਗ ਉਹਦਾ ਕਰਦੇ ਹਾਂ, ਬਾਬਾ ਸਾਹਿਬ ਅੰਬੇਦਕਰ ਦਾ ਨਾਂ ਦਾ ਦੁਰਉਪਯੋਗ ਕਿਉਂ ਕਰਦੇ ਹਾਂ? ਆਪਾਂ ਇੱਕ ਚੰਗੀ ਸਾਫ਼ ਸੁਥਰੀ ਚੰਗੀ ਛਵੀ ਵਾਲੀ ਇੱਕ ਸਰਕਾਰ ਹੀ ਦੇ ਦਈਏ ਲੋਕਾਂ ਨੂੰ, ਮੇਰੇ ਖਿਆਲ ਉਹੀ ਬਹੁਤ ਹੋਊਗਾ। ਆਪਾਂ ਇਹ ਜਿਹੜੀ ਕ੍ਰਾਂਤੀਆਂ ਕਿਉਂ ਲਿਆਉਣ ਦੀ ਕੋਸ਼ਿਸ਼ ਕਰ ਰਹੇ ਹਾਂ? ਕ੍ਰਾਂਤੀ ਤੇ ਬਹੁਤ ਵੱਡਾ ਸ਼ਬਦ ਹੈ। ਇੰਡਸਟਰੀਅਲ ਰੈਵੋਲੂਸ਼ਨ ਦੇ ਬਾਰੇ ਆਪਾਂ ਪੜ੍ਹਿਆ ਹੁੰਦਾ ਸੀਗਾ, ਜਾਂ ਆਪਾਂ ਫਰੀਡਮ ਸਟਰਗਲ ਨੂੰ ਆਪਾਂ ਕ੍ਰਾਂਤੀ ਕਹਿ ਸਕਦੇ ਹਾਂ, ਲੇਕਿਨ ਇਹ ਕਿਹੜੀਆਂ ਗੱਲਾਂ ਦੇ ਵਿੱਚ ਆਪਾਂ ਪਏ ਹੋਏ ਹਾਂ? ਆਪਾਂ ਇੱਕ ਨਾਰਮਲ ਸ਼ਬਦਾਵਲੀ ਵਰਤੀਏ ਵੀ ਅਸੀਂ ਚੰਗੀ ਸਾਫ਼ ਸੁਥਰੀ ਸਰਕਾਰ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ, ਇਹੋ ਹੀ ਬਹੁਤ ਹੈ ਜੇ ਆਪਾਂ ਇਹ ਦੇ ਦਈਏ।